ਮਖਿਆਲ ਦੇ ਵਿੱਚ ਪੱਥਰ ਮਾਰ ਕੇ ਬਹਿ ਗਿਆ ਭਗਵੰਤ ਮਾਨ, ਹੁਣ ਇਹਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ, ਉਹਨੇ ਮੂੰਹ ਸਜਾ ਦੇਣਾ ਸਾਰਾ ਹੀ ਇਹਨਾਂ ਦਾ। ਉਹੀ ਕੰਮ ਇਹਨੇ ਕੀਤਾ, ਨਿਆਣੇ ਵਾਲਾ ਕੰਮ ਕੀਤਾ, ਪਤਾ ਨਹੀਂ ਕਿਹਨੇ ਸਲਾਹ ਦਿੱਤੀ ਹੈ। ਆਪਣੀ ਸੋਚ ਤੋਂ ਬਗੈਰ ਜਾਂ ਤੁਸੀਂ ਇਸ ਗੱਲ ਦੀ ਕਿ ਮੈਂ ਇਹਨਾਂ ਨੂੰ ਸੂਤਰ ਕਰਦਾ, ਕਰਕੇ ਦੇਖ ਲਓ, ਇੱਥੇ ਵੱਡੇ ਵੱਡੇ ਤੁਸੀਂ ਸੂਤਰ ਹੋ ਜਾਓਗੇ। ਤੁਸੀਂ ਹੋਰੀ ਪਾਸੇ ਨੂੰ ਮੁਕਾਬਲੇ ਜਾ ਕੇ ਚੰਗਾ ਫਿਰ ਆ ਜਾਓ, ਕਿਹੜਾ ਹੁੰਦਾ ਫੇਲ ਹੋ ਗਿਆ, ਕੁਛ ਨਹੀਂ ਹੁਆ। ਭਾਈ ਇਹਦੇ ਸ਼ੁਰੂਆਤ ਆ, ਉਹ ਵਿਹਲੇ ਹੀ ਆ, ਉਹ ਫੇਰ ਆਪਣਾ ਡੀਜ਼ਲ ਪਵਾ ਲੈਣਗੇ, ਟਰੈਕਟਰ ਟਰਾਲੀਆਂ 'ਚ ਨਵੇਂ ਤਰੀਕੇ ਨਾਲ ਆ ਜਾਣਗੇ। ਇੱਥੇ ਖਾਨਾ ਜੰਗੀ ਵਾਲਾ ਮਾਹੌਲ ਬਣੂ। ਇੱਕ ਨਵੀਂ ਰਵਾਇਤ ਪੈ ਗਈ ਹੈ ਕਿ ਮੀਟਿੰਗ ਕਰਨ ਲਈ ਦਸ ਲੱਖ ਰੁਪਈਆ ਖਰਚੋ, ਵੱਡੀ ਨਹੀਂ ਦੇਣੀ ਹੈ ਕਿਸੇ ਨੂੰ ਭਾਈ, ਬੱਸਾਂ ਦਾ ਤੇਲ, ਗੱਡੀਆਂ ਦਾ ਤੇਲ ਤੇ ਪੋਸਟਰ ਤੇ ਕਨਾਤਾਂ ਤੇ ਸਪੀਕਰ ਤੇ ਵੱਡਾ ਇਕੱਠ ਕਰੋ ਤੇ ਡਾਂਗਾਂ ਖਾਓ। ਜਦੋਂ ਡਾਂਗਾਂ ਪੈ ਜਾਣ, ਇਕੱਠਾ ਹੋ ਜੇ ਪੰਜਾਬ ਸਾਰਾ, ਫਿਰ ਉੱਥੇ ਇਹਨਾਂ ਦੇ ਬੰਦੇ ਜਾਂਦੇ ਆ, ਏਜੰਟ ਜਿਹੜੇ ਚਮਚੇ, ਉਹ ਨਹੀਂ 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 ਤੇ ਇਹ ਇਸਕੀ ਕਿਆ ਜ਼ਰੂਰਤ ਥੀ, ਹਮ ਆਪਕੀ ਕਿਸਸੇ ਮੀਟਿੰਗ ਕਰਨੀ ਹੈ, ਹਮ ਮੀਟਿੰਗ ਕਰਵਾ ਦੇਂ। ਇੰਨਾ ਖਰਚਾ ਕਰਕੇ ਡਾਂਗਾਂ ਖਾ ਕੇ ਸਿਰਫ ਮੀਟਿੰਗ ਹੁੰਦੀ ਹੈ, ਔਰ ਮੀਟਿੰਗ ਉਹਦਾ ਅਸਰ ਮਹੀਨਾ ਕੁ ਰਹਿੰਦਾ। ਜਦੋਂ ਕੁਝ ਹੁੰਦਾ ਨਹੀਂ ਉਹ ਫਿਰ ਉਹ ਬੰਦੇ ਇੱਕ ਵਾਰੀ ਫਿਰ ਕਰਦੇ, ਫਿਰ ਇੱਕ ਹੋਰ ਮੀਟਿੰਗ ਹੋ ਜਾਂਦੀ ਹੈ। ਕੁਝ ਨਹੀਂ ਧਰਾਤਲ ਤੇ ਹੋ ਰਿਹਾ। ਪਹਿਲਾਂ ਤੁਹਾਡੇ ਨਾਲ ਜਿਵੇਂ ਪੰਗਾ ਲਿਆ, ਫਿਰ ਤਹਿਸੀਲਦਾਰਾਂ ਨਾਲ ਲੈ ਲਿਆ, ਫਿਰ ਉਹ ਬੁਲਡੋਜ਼ਰ ਚੱਲ ਰਹੇ ਆ, ਕਿਸਾਨਾਂ ਨਾਲ ਲੈ ਲਿਆ, ਸਟੂਡੈਂਟ ਨਾਲ ਲੈ ਲਿਆ।
ਕਿਸਾਨ ਜਥੇਬੰਦੀਆਂ ਐਸਕੇਐਮ ਦਾ ਮੋਰਚਾ chandigarh ਕੂਚ ਕਰਨ ਵੱਲ ਜਦੋਂ ਤੁਰਦਾ ਹੈ ਤੇ ਰਸਤਿਆਂ ਦੇ ਵਿੱਚ ਰੋਕ ਲਏ ਜਾਂਦੇ ਨੇ, ਕਿਸਾਨਾਂ ਨੂੰ ਹਿਰਾਸਤ 'ਚ ਲਿਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਦਾ ਸਖਤ ਰੋਹ ਦੇਖਣ ਨੂੰ ਮਿਲ ਰਿਹਾ ਹੈ। ਉਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ, ਫਿਰ ਮੇਰੇ ਢਾਈ ਘੰਟੇ ਖਰਾਬ ਕਿਉਂ ਕੀਤੇ? ਹੋਰ ਵੀ ਬੜੀਆਂ ਗੱਲਾਂ ਦੇ ਦਾਅਵੇ ਹੋਏ ਪੰਜਾਬ ਸਰਕਾਰ ਵੱਲੋਂ। ਦੂਜੇ ਪਾਸੇ ਐਸਕੇਐਮ ਕੀ ਸੋਚਦਾ, ਉਹਨਾਂ ਦੇ ਆਗੂ ਕਿਵੇਂ ਹਿਰਾਸਤ 'ਚ ਲਏ ਗਏ, ਇਹ ਸਾਰੀ ਗੱਲਬਾਤ ਕਰਾਂਗੇ। Professor Manjit Singh ਜਿਹੜੇ ਕਿ ਪਹਿਲਾਂ ਵੀ ਕਿਸਾਨੀ ਅੰਦੋਲਨ ਵੇਲੇ ਬੇਬਾਕ ਟਿੱਪਣੀਆਂ ਕਰਦੇ ਰਹੇ ਨੇ, ਕਿਸਾਨਾਂ ਦੇ ਹੱਕ ਵਿੱਚ ਇਹਨਾਂ ਨੇ ਵੀ ਬਹੁਤ ਜ਼ਿਆਦਾ ਜਿਹੜਾ ਪ੍ਰਚਾਰ ਕੀਤਾ। ਇਹ ਸਾਰੇ ਮਸਲੇ ਦੇ ਉੱਤੇ ਕੀ ਸੋਚ ਰਹੇ ਨੇ, ਇਸ ਬਾਰੇ ਇਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰੋਫੈਸਰ ਸਾਹਿਬ, ਕਿਸਾਨਾਂ ਦਾ ਇੱਕ ਉਹ ਅੰਦੋਲਨ ਜਿਹਨੇ ਮੀਲ ਪੱਥਰ ਸਾਬਤ ਹੋਇਆ, ਪੂਰੀ ਦੁਨੀਆ 'ਚ ਅਸਰ ਗਿਆ, ਪਰ ਇਸ ਵਕਤ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਉਹ ਮੁਹਿੰਮ ਵਿੱਢੀ ਸੀ ਕਿਸਾਨ ਜਥੇਬੰਦੀਆਂ ਨੇ, ਉੱਥੇ ਤਾਂ ਖਲਾਰਾ ਹੋਰ ਤਰ੍ਹਾਂ ਦਾ ਪੈ ਗਿਆ। ਨਜ਼ਰ ਕੀ ਆ ਰਿਹਾ ਇਹਦੇ ਅੱਗੇ ਪਿੱਛੇ ਤੁਹਾਨੂੰ?
ਅੰਦੋਲਨਾਂ ਚੋਂ ਪੈਦਾ ਹੋਈ ਇਹ ਪਾਰਟੀ ਅੰਦੋਲਨਾਂ ਨੂੰ ਕੁਚਲਣ ਤੇ ਲੱਗੀ ਹੋਈ ਹੈ। ਇਹਦੇ ਨਾਲੋਂ ਵੱਧ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ? ਇਹ ਖੁਦ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਪੈਦਾ ਹੋਈ ਪਾਰਟੀ ਆ, ਔਰ ਇਹਦੇ ਰਜਾਈ ਚੁੱਕ ਕੇ ਕੇਜਰੀਵਾਲ ਗਵਰਨਰ ਦੇ ਰਾਤ ਨੂੰ ਚਲੇ ਜਾਂਦਾ ਸੀ, ਸੜਕ ਤੇ ਪੈ ਜਾਂਦਾ ਸੀ ਜਾ ਕੇ, ਤੁਹਾਨੂੰ ਯਾਦ ਆ ਜਦੋਂ ਇਹ ਚੀਫ ਮਿਨਿਸਟਰ ਸੀ, ਇਹ ਚੀਫ ਮਿਨਿਸਟਰ। ਤੇ ਜਿਹੜੇ ਇਹ ਬੰਦੇ ਆ, ਇਹਨਾਂ ਦਾ ਮਤਲਬ ਇਹ ਤੇ ਕਈ ਕਹਿੰਦੇ ਨੇ ਨਾ ਪੈਰਾਂ ਤੇ ਕੁਹਾੜੀ ਮਾਰਨੀ, ਇਹ ਤੇ ਕੁਹਾੜੀ ਤੇ ਹੀ ਪੈਰ ਮਾਰੀ ਜਾਂਦੇ ਆ ਆਪਣਾ, ਵੀ ਕੁਹਾੜੀ ਨੂੰ ਮਾਰਨ ਦੀ ਨਾ ਕਿਸੇ ਨੂੰ ਲੋੜ ਪਏ, ਅਸੀਂ ਆਪ ਹੀ ਕਰ ਲੈਂਦੇ। ਜਿਹਨੂੰ ਇੰਜ ਕਹਿ ਲਓ ਤੁਸੀਂ ਕਿ ਆਤਮਘਾਤੀ ਰਾਜਨੀਤੀ ਇਹ ਹੈਗੀ, ਆਪਣੇ ਆਪ ਨੂੰ ਖਤਮ ਕਰਨ ਵਾਲੀ ਰਾਜਨੀਤੀ।
ਇਸ ਤੋਂ ਪਹਿਲਾਂ ਸਰਕਾਰਾਂ ਨੇ ਜਦੋਂ ਜਦੋਂ ਵੀ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਆਗੂਆਂ ਦੇ ਖਿਲਾਫ ਕਾਰਵਾਈ ਕੀਤੀ ਹੈ ਤੇ ਇੱਕ ਪਾਸੜ ਮਾਹੌਲ ਹੋ ਜਾਂਦਾ ਸੀ, ਪਰ ਇਸ ਵਾਰ ਸਥਿਤੀ ਹੋਰ ਤਰ੍ਹਾਂ ਹੈ। ਇਸ ਵਾਰੀ ਸਾਰੇ ਦੇ ਸਾਰੇ ਲੋਕ ਕਿਸਾਨਾਂ ਨਾਲ ਨਹੀਂ ਖੜੇ, ਕਹਿੰਦੇ ਠੀਕ ਕੀਤਾ ਮੁੱਖ ਮੰਤਰੀ ਨੇ। ਕੁਝ ਲੋਕਾਂ ਦਾ ਇਹ ਵੀ ਆ ਰਿਹਾ।
ਨਹੀਂ ਨਹੀਂ, ਲੋਕ ਤੇ ਅੱਜ ਇਹ ਤੋਂ ਬਾਅਦ ਜਿੰਨੇ ਹੁਣ ਇਹ ਪਰੇਸ਼ਾਨ ਤੇ ਕਿਸਾਨਾਂ ਨੇ ਤੇ ਨਹੀਂ ਕੀਤੇ। ਕਿਸਾਨਾਂ ਨੇ ਤੇ ਬਕਾਇਦਾ ਇਹ ਗੱਲ ਕਹੀ ਸੀ ਕਿ ਸੜਕ ਦੇ ਇੱਕ ਪਾਸੇ ਚੱਲਿਓ, ਜੇ ਤੁਹਾਨੂੰ ਰੋਕਿਆ ਜਾਂਦਾ ਕੋਈ ਹੁੜਦੰਗ ਨਹੀਂ ਕਰਨਾ, ਕੋਈ ਕਿਸੇ ਕਿਸਮ ਦੀ ਬਦਮਗਜ਼ੀ ਨਹੀਂ ਕਰਨੀ, ਤੁਸੀਂ ਇੱਕ ਪਾਸੇ ਸੜਕ ਤੋਂ ਹਟ ਕੇ ਆਪਣੇ ਟਰੈਕਟਰ ਟਰਾਲੀਆਂ ਜੋ ਵੀ ਖੜੇ ਹੋ ਕੇ ਉੱਥੇ ਹੀ ਕੈਂਪਿੰਗ ਕਰ ਲੈਣੀ। ਉਗਰਾਹਾਂ ਦਾ ਪ੍ਰੋਪਰ ਬਿਆਨ ਆਇਆ, ਟੀਵੀ ਤੇ ਬਿਆਨ ਆਇਆ, ਉਹਨਾਂ ਨੇ ਵੈਸੇ ਪ੍ਰੈਸ 'ਚ ਵੀ ਇਹੋ ਬਿਆਨ ਦਿੱਤੇ ਹੈ, ਜਿਵੇਂ ਪਹਿਲਾਂ ਸ਼ਾਂਤਮਈ ਤੇ ਏਕੇ ਦਾ ਸੀਗਾ ਉਂਝ ਹੀ ਇਸੇ ਤਰ੍ਹਾਂ ਸੀਗਾ, ਇਹ ਇਸ ਵਾਰੀ ਵੀ ਉਸੇ ਤਰੀਕੇ ਨਾਲ ਸੀਗਾ। ਪਰ ਸੰਦੀਪ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਜਿਹੜੀ ਗੱਲ ਲੋਕ ਬਾਰ-ਬਾਰ ਇਹ ਸ਼ੰਕਾ ਜ਼ਾਹਰ ਕਰਦੇ ਸੀ ਕਿ ਇਹ ਸਰਕਾਰ ਕੇਂਦਰ ਨਾਲ ਮਿਲ ਕੇ ਚੱਲ ਰਹੀ ਆ, ਹੁਣ ਉਹ ਆਬਵੀਅਸ ਹੋ ਗਿਆ। ਇਹਦੋਂ ਪਹਿਲਾਂ ਕਿ ਕੇਂਦਰ ਵੱਲ ਨੂੰ ਕੋਈ ਕਿਸਾਨ ਜਾਣ, ਚੰਡੀਗੜ੍ਹ ਕੇਂਦਰੀ ਸ਼ਾਸਿਤ ਹੈਗਾ, ਉਹਨਾਂ ਨੇ ਕਿਹਾ ਤੁਸੀਂ ਇੱਥੇ ਵੀ ਨਹੀਂ ਵੜਨ ਦੇਣਾ, ਇਹ ਸਾਡਾ ਪ੍ਰਦੇਸ਼ ਹੈ, ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ, ਖਬਰਦਾਰ ਜੇ ਇੱਥੇ ਵੜ ਗਏ ਤੇ ਤੈਨੂੰ ਨਹੀਂ ਛੱਡਾਂਗੇ ਅਸੀਂ। ਤਾਂ ਉਹ ਸਖਤ ਹੋ ਗਿਆ। ਔਰ ਦੂਸਰਾ ਉਹਨਾਂ ਨੂੰ ਮੈਨੂੰ ਐਂ ਲੱਗਦਾ ਕਿ ਭਗਵੰਤ ਮਾਨ ਨੂੰ ਦਬਕਾ ਹੋਮ ਮਿਨਿਸਟਰੀ ਵੱਲੋਂ ਤਕੜਾ ਪਿਆ, ਭਾਈ ਤੁਸੀਂ ਆਪਣੀਆਂ ਐਵੇਂ ਮਿਚ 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 ਕਰਕੇ ਤੁਸੀਂ ਜਿਵੇਂ ਪੰਜਾਬੀਆਂ ਨੂੰ ਸਿਰ ਤੇ ਚੜ੍ਹਾ ਲਿਆ ਹੋਵੇ, ਤੇ ਸਾਰੇ ਪਾਸੇ ਇੱਕੋ ਹੀ ਹੋ ਗਿਆ।
ਜੀ,
ਅੱਜ ਉਹ ਕਿਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵਿਦਿਆਰਥੀ ਹੁਣੇ ਗੇਟ ਬੰਦ ਖੜੀ ਕਰੇ ਆ, ਕਿਉਂਕਿ ਉਹਨਾਂ ਦੇ ਜਿਹੜੇ ਸਿਕਿਉਰਿਟੀ ਵਾਲੇ ਉਹਨੇ ਪੱਗ ਲਾਤੀ ਨਿਆਣਿਆਂ ਦੀ, ਪੰਦਰਾਂ ਬੰਦੇ ਸਸਪੈਂਡ ਕਰ ਦਿੱਤੇ ਆ ਜਿਹੜੇ ਤਹਿਸੀਲਦਾਰ ਸੀ ਜਿਨ੍ਹਾਂ ਨੇ, ਮਤਲਬ ਤਹਿਸੀਲਦਾਰਾਂ ਨਾਲ ਵੀ ਇੰਜ ਤੇ ਕੋਈ ਬਹੁਤੀ ਸਿੰਪਥੀ ਨਹੀਂ ਹੈ, ਪਰ ਉਹਦੇ ਜਿਸ ਤਰੀਕੇ ਦਾ ਤੁਸੀਂ ਸਿਸਟਮ ਬਣਾਇਆ, ਪੈਸੇ ਦੇ ਦੇ ਕੇ ਤੇ ਬੰਦੇ ਲੱਗਦੇ ਆ ਇੱਥੇ, ਭਾਵੇਂ ਉਹ ਤੁਸੀਂ ਪੁਲਿਸ ਦੀਆਂ ਪੋਸਟਾਂ ਹੋਣ, ਥਾਣੇ ਪਾਰਟੀਕੂਲਰ ਲੈਣੇ ਹੋਣ, ਪਾਰਟੀਕੂਲਰ ਤੁਸੀਂ ਜ਼ਿਲ੍ਹੇ ਲੈਣੇ ਹੋਣ, ਸਾਰਾ ਕੁਝ ਤੇ ਤੁਸੀਂ ਮਾਲ ਖਾ ਜਾਂਦੇ ਆ ਪੋਲੀਟੀਕਲ ਬੰਦੇ।
ਹਾਂਜੀ, ਹਾਂ
ਫਿਰ ਜਦੋਂ ਉਹ ਮਾਲ ਨੂੰ ਇਕੱਠਾ ਕਰਦੇ ਆ ਤੇ ਤੁਹਾਨੂੰ ਤਕਲੀਫ ਹੁੰਦੀ ਆ ਵੀ ਨਹੀਂ ਇਹ ਬੰਦ ਕਰਨ, ਸਾਨੂੰ ਦੇਈ ਜਾਣ, ਘਰੋਂ ਕਿਹੜਾ ਦੇ ਦੂਗਾ। ਇਹ ਸਿਸਟਮ ਨੂੰ ਜੇ ਕਰਪਸ਼ਨ ਬੰਦ ਕਰਨੀ, ਪਹਿਲਾਂ ਆਪਣੇ ਘਰ ਭਰਨੇ ਬੰਦ ਕਰੋ, ਥੱਲੇ ਆਪੇ ਬੰਦ ਹੋ ਜੂ। ਫਿਰ ਤਾਂ ਤੁਹਾਡੇ ਇੱਕ ਮੋਰਲ ਜੁਰਤ ਵੀ ਹੋਊਗੀ, ਫਿਰ ਚੰਗੇ ਬੰਦਿਆਂ ਨੂੰ ਉੱਪਰ ਲੈ ਕੇ ਆਓ। ਇਸ ਤਰੀਕੇ ਨਾਲ ਲੰਬਾ ਪ੍ਰੋਸੈਸ ਆ। ਇਹ ਜਿਹੜੀ ਦਿਖਾਵੇ ਦੀ ਪੋਲਿਟਿਕਸ ਕਰ ਰਹੇ ਆ, ਅਸੀਂ ਉਹਨੂੰ ਚਾਰਜ ਦੇ ਦਿੱਤਾ, ਉਹਨੂੰ ਚਾਰਜ ਦਿੱਤਾ, ਉਹਦੇ ਨਾਲ ਅਫਰਾ ਤਫਰੀ ਹੋ ਜੂਗੀ। ਜਿਵੇਂ ਮੈਂ ਸਟੂਡੈਂਟ ਦਾ ਕਹਿਤਾ, ਪਹਿਲਾਂ ਤੁਹਾਡੇ ਚੈਨਲ ਨੂੰ ਕੀਤਾ, ਉਹ ਬਠਿੰਡੇ ਵਾਲੇ ਨੂੰ ਕੀਤਾ, ਉਹ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਗੱਲ ਹੋ ਗਈ।
ਜੀ, ਹਾਂਜੀ ਹਾਂਜੀ ਜੀ,
ਭਾਈ ਤੁਸੀਂ ਬੰਦੇ ਨੂੰ, ਆਪਣੇ ਐਮ ਐਲ ਏ ਨੂੰ ਥੋੜ੍ਹਾ ਜਿਹਾ ਲਾਈਨ ਹਾਜ਼ਰ ਕਰਨ ਦੀ ਜਗ੍ਹਾ, ਪੁੱਛਣ ਦੀ ਜਗ੍ਹਾ ਉਹ ਇਹੋ ਜਿਹਾ ਤੁਸੀਂ ਔਰਤਾਂ ਬਾਰੇ ਮੰਦਾ ਮੰਦਾ ਕਿਉਂ ਬੋਲਦੇ ਆ, ਤਾਂ ਉਹਨੂੰ ਸੈਂਸਰ ਕਰਨ ਦੀ ਜਗ੍ਹਾ ਤੁਸੀਂ ਉਹ ਬੰਦੇ ਦੇ ਉੱਤੇ ਐਫ ਆਈ ਆਰ ਦਰਜ ਕਰਤੀ ਜਿਹੜਾ ਜਰਨਲਿਸਟ ਹੈਗਾ, ਪੱਤਰਕਾਰ। ਹਾਂ, ਇਸ ਲਈ ਉਹ ਸਾਰੇ ਪਾਸੇ ਜਿਹੜਾ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਇਹਨਾਂ ਦਾ ਚੱਲ ਪਿਆ ਆ ਮਾਹੌਲ ਵੱਧ ਤੋਂ ਆ, ਇੱਕ ਹੋਰ ਨਵਾਂ ਚੱਲ ਪਿਆ, ਉਹ ਜਿਹੜਾ ਯੋਗੀ ਦੇ ਆਦਿੱਤਿਆਨਾਥ ਤੋਂ ਲੈ ਕੇ ਆ ਗਏ, ਪੀਲਾ ਪੰਜਾ ਚੱਲ ਰਿਹਾ ਜੀ, ਅੱਜ ਅੰਮ੍ਰਿਤਸਰ ਚੱਲ ਰਿਹਾ ਜੀ, ਅੱਜ ਆਹ ਢਾਬਾ ਢਾਤਾ ਜੀ, ਅੱਜ ਉਹ ਕੱਲ ਕੋਈ ਛੱਪਰ ਢਾਤਾ ਜੀ, ਆ ਬਾਲਿਆਂ ਵਾਲਾ ਕਮਰਾ ਢਾਤਾ ਜੀ। ਯਾਰ ਇਹ ਸਮਗਲਿੰਗ ਨਾ, ਮੈਨੂੰ ਤਾਂ ਲੱਗਦਾ ਲੋਕੀ ਜਿਹੜਾ ਸਮਗਲਿੰਗ ਵੱਲ ਸੋਚਦੇ ਸੀਗੇ ਪੈਸਾ ਬਹੁਤ ਹੈ ਲੋਕਾਂ ਦਾ ਤੇ ਮਨ ਹੀ ਬੜਾ, ਦਿਲ ਹੀ ਬਹੁਤ ਟੁੱਟਾ ਵੀ ਇਹਦੇ 'ਚ ਤੇ ਹੈ ਹੀ ਕੁਝ ਨਹੀਂ। ਆਹ ਬੰਦੇ ਆ ਜਿਹੜੇ ਸਮਗਲਰ ਜਿਨ੍ਹਾਂ ਨੂੰ ਕਹਿ ਰਹੇ ਆ ਵੀ ਜਿਨ੍ਹਾਂ ਦੇ ਬੱਕਰੀਆਂ ਬੰਨਣ ਵਰਗੇ ਖੋਲੇ ਆ, ਉਹ ਇਹ ਢਾਈ ਤੁਰੇ ਜਾਂਦੇ।
ਪੰਜਾਬ ਸਰਕਾਰ ਦੀਆਂ ਅਜਿਹੀਆਂ ਤੇਜ਼ ਸਰਗਰਮੀਆਂ ਪਿਛਲੇ ਦਸਾਂ ਪੰਦਰਾਂ ਦਿਨਾਂ ਦੀਆਂ ਵਾਰ-ਵਾਰ ਜਿਹੜੀਆਂ ਹੋ ਰਹੀਆਂ ਨੇ, ਐਕਸ਼ਨ ਜਿਹਨੂੰ ਕਿਹਾ ਜਾ ਰਿਹਾ, ਵੱਡੀਆਂ ਸੁਰਖੀਆਂ ਬਣਦੀਆਂ ਨੇ, ਪੰਜਾਬ ਸਰਕਾਰ ਦਾ ਵੱਡਾ ਐਕਸ਼ਨ ਹਰੇਕ ਮਾਮਲੇ ਵਿੱਚ। ਇਹ ਵੱਡਾ ਐਕਸ਼ਨ ਦਿਖਾ ਕੇ ਸੰਕੇਤ ਕੀ ਦੇ ਰਹੀ ਹੈ ਸਰਕਾਰ ਕਿ ਜੋ ਪਿਛਲੇ ਤਿੰਨਾਂ ਸਾਲਾਂ 'ਚ ਨਹੀਂ ਹੋਇਆ, ਅਸੀਂ ਦੋਵਾਂ ਸਾਲਾਂ 'ਚ ਸਭ ਕੁਝ ਠੀਕ ਕਰ ਦਿਆਂਗੇ?
ਦੋ ਕਿਸਮ ਦੇ ਪ੍ਰੈਸ਼ਰ ਹੈ। ਇੱਕ ਤੇ ਪਰਫਾਰਮੈਂਸ ਦਾ ਆ, ਜਿੱਦਣ ਦਿੱਲੀ ਢਹਿ ਗਿਆ ਕਿਲਾ ਇਹੀ ਬਚਿਆ ਆ। ਕੇਜਰੀਵਾਲ ਕੱਲ ਕੱਲ ਕਿਵੇਂ ਕਿਵੇਂ ਆਇਆ ਕੇਜਰੀਵਾਲ, ਸਾਰੀਆਂ ਪੋਲੀਟੀਕਲ ਪਾਰਟੀਆਂ ਖਾਸ ਕਰਕੇ ਬੀਜੇਪੀ ਲੱਗੇ ਹੋਏ ਆ, ਇਹਨਾਂ ਨੂੰ ਭੰਡਣ ਲੱਗੇ ਆ। ਪੰਜਾਹ ਗੱਡੀਆਂ ਦਾ ਕਾਫਲਾ ਗਿਆ। ਭਈ ਤੂੰ ਇੱਕ ਐਕਸ ਚੀਫ ਮਿਨਿਸਟਰ ਹੈਗਾ, ਕੋਈ ਤੇਰੇ ਕੋਲ ਹੋਰ ਇਹ ਤੋਂ ਵੱਡੀ ਕੋਈ ਪਾਵਰ ਨਹੀਂ ਹੈਗੀ ਹੈ, ਤੂੰ ਐਮ ਐਲ ਏ ਵੀ ਨਹੀਂ ਹੁਣ ਹੈਗਾ, ਤੂੰ ਤੂੰ ਸਧਾਰਨ aam aadmi party ਦਾ ਬੰਦਾ ਆ, aam aadmi party ਦਾ ਲੀਡਰ ਹੈ ਤੇ ਆਮ ਬਣ ਕੇ ਆ ਜਾ। ਪੰਜ ਸੱਤ ਗੱਡੀਆਂ ਬਹੁਤ ਹੁੰਦੀਆਂ, ਜੇ ਸਿਕਿਉਰਿਟੀ ਵੀ ਚਾਹੀਦੀਆਂ, ਪੰਜਾਹ ਗੱਡੀਆਂ ਦਾ ਕਾਫਲਾ ਕਿੰਨਾ ਤੇਲ ਫੂਕਦਾ, ਉਹ ਕਿਤੇ ਕਿਤੇ ਘਰੋਂ ਪਾ ਕੇ ਦਿੰਦੇ ਆ, ਜਾਂ ਜੇ ਕੋਈ ਬੰਦੇ ਤੁਹਾਡੇ ਵੈਸੇ ਝੋਲੀ ਚੁੱਕ ਲੱਗੇ ਉਹ ਤੁਹਾਡੇ ਤੋਂ ਫਾਇਦੇ ਲੈਂਦੇ ਹੋਣਗੇ ਨਜਾਇਜ਼। ਇਸ ਕਰਕੇ ਇਹ ਬੰਦ ਹੋਣਾ ਚਾਹੀਦਾ। ਮਤਲਬ ਸਾਰੇ ਪਾਸੇ ਇੱਕ ਤੇ ਖੁੱਸਿਆ ਰਾਜ ਤੇ ਢੱਠਿਆ ਦਿੱਲੀ ਦਾ ਕਿਲਾ, ਉਹ ਕੇਜਰੀਵਾਲ ਨੂੰ ਜਾਣੀ ਨਾਈਟ ਮੇਅਰ ਕਹਿੰਦੇ, ਉਹ ਬੜਾ ਬੜਾ ਕੇ ਉੱਠ ਰਿਹਾ, ਯਾਰ ਮੇਰਾ ਕੀ ਬਣੂ, ਮੈਨੂੰ ਜੇਲ੍ਹ 'ਚ ਤੇ ਨਹੀਂ ਦੇ ਦੇਣਗੇ, ਉਹ ਇਨਕੁਆਇਰੀ ਦੁਬਾਰਾ ਤਾਂ ਨਹੀਂ ਛਿੜ ਜੂਗੀ, ਉਹ ਉਹਦੇ ਪਹਿਲਾਂ ਹੀ ਛਿੜ ਗਈ, ਉਹ ਸਤਿੰਦਰ ਜੈਨ ਦੀ ਛਿੜ ਗਈ, ਸਿਸੋਦੀਆ ਮੁੜ ਕੇ ਤੇ ਨਹੀਂ ਅੰਦਰ ਚਲੇ ਜੂ, ਇਹ ਬੜਾ ਬੜਾ ਕੇ ਉੱਠ ਰਹੇ। ਇੱਥੇ ਬਚਣ ਲਈ ਦਸ ਦਿਨ ਆ ਗਿਆ ਸਾਹ ਕੱਟਣ ਲਈ। ਹੁਣ ਉਹ ਚਲੋ ਵਿਪਾਸਨਾ ਕਰੇ, ਜੋ ਮਰਜ਼ੀ ਕਰੇ, ਅੱਗੇ ਬੰਗਲੌਰ ਕਰਦਾ ਸੀ, ਹੁਣ ਇੱਥੇ ਆ ਗਿਆ। ਪਰ ਇੱਕ ਪ੍ਰੈਸ਼ਰ ਇਹ ਹੈ ਕਿ ਇਹਨੂੰ ਇੱਕ ਮਾਡਲ ਰਾਜ ਕਰਦੀ ਸਟੇਟ, ਫਿਰ ਤਿੰਨ ਸਾਲ ਕਿਉਂ ਵੇਸਟ ਕੀਤੇ ਜੇ ਇਹੋ ਕਰਨਾ ਸੀ ਤੇ ਤਿੰਨ ਸਾਲ ਮਲਾਈਆਂ ਖਾ ਕੇ ਲੱਸੀ ਬਚੀ ਆ, ਉਹਦੇ ਚ ਮਧਾਣੀ ਪਾ ਲਈ ਆ ਤੁਸੀਂ ਹੁਣ। ਦੂਜੀ ਗੱਲ ਕੇਂਦਰ ਦਾ ਵੀ ਹੈਗਾ ਕਿ ਤੁਸੀਂ ਜੀ ਕਿਸਾਨ ਭੂਏ ਚੜਾਏ ਆ। ਹੁਣ ਕੀ ਤੁਸੀਂ ਭਗਵੰਤ ਮਾਨ ਦਾ ਬਿਆਨ ਸੁਣਿਆ, ਕਹਿੰਦਾ ਜੀ ਇਹ ਪੈਰਲਲ ਰਾਜ ਕਰਦੇ ਕਰਦੇ ਆ ਤੇ ਕਰਦੇ ਆ, ਭਈ ਉਹਨਾਂ ਨੂੰ ਤੁਸੀਂ ਰਾਜ ਦਿੱਤਾ ਤੇ ਨਹੀਂ ਪੈਰਲਲ।
ਪਰ ਜਦੋਂ ਆਪੋਜੀਸ਼ਨ 'ਚ ਸੀ aam aadmi party, ਸਾਰੇ ਲੀਡਰ ਉਹਨਾਂ ਧਰਨਿਆਂ 'ਚ ਸ਼ਾਮਲ ਹੁੰਦੇ ਰਹੇ ਆ।
ਮੈਂ ਕਿਹਾ ਉੱਥੇ ਤਰਲੇ ਮਾਰਦੇ ਸੀਗੇ ਬਿੱਟੂ ਨੂੰ, ਬਿੱਟੂ ਉੱਥੇ ਜਾ ਕੇ ਬੋਲਣ ਗਿਆ ਤੇ ਉਹਨਾਂ ਨੂੰ ਭਜਾਇਆ, ਉਹਨਾਂ ਨੇ ਕਿਹਾ ਤੁਸੀਂ ਪੋਲੀਟੀਕਲ ਬੰਦੇ ਲੱਗ ਰਹੋ, ਅਸੀਂ ਨਹੀਂ ਲਾਗੇ ਆਉਣ ਦੇਣੇ। ਦੇਖੋ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਕਿਸਾਨ ਇਸ ਵੇਲੇ ਇੱਕ ਬਰਾਬਰ ਦੀ ਧਿਰ ਆ, ਸ਼ਕਤੀ ਹੈ, ਸਰਕਾਰ ਨਹੀਂ ਹੈ, ਸ਼ਕਤੀ ਹੈ। ਇਸ ਕਰਕੇ ਤੁਸੀਂ ਉਹਨਾਂ ਨੂੰ ਜੇ ਇੰਜ ਹੱਥ ਪਾਓਗੇ ਜਿਵੇਂ ਐਤਕੀ ਪਾਇਆ, ਤੇ ਫਿਰ ਪਿੰਡਾਂ 'ਚ ਕਿਵੇਂ ਵੜਨਾ? ਜਾ ਕੇ ਵੜ ਕੇ ਦੱਸਿਓ ਨਾ ਤੁਸੀਂ। ਹਾਂ, ਇਹ ਜਾਣਾ ਤੇ ਉੱਥੇ ਹੀ ਹੈ ਵੋਟਾਂ ਲੈਣ।
ਪਰ ਜਿੰਨੀ ਤਿੱਖੀ ਸ਼ਬਦਾਵਲੀ ਤੇ ਜਿੰਨੇ ਰੌਂ ਸਖਤ ਨਜ਼ਰ ਆ ਰਿਹਾ ਮੁੱਖ ਮੰਤਰੀ ਸਾਹਿਬ ਦਾ, ਇੱਥੋਂ ਤਾਂ ਇੱਕ ਭਲੀ ਭਾਂਤ ਆਮ ਬੰਦਾ ਵੀ ਜਾਣੂ ਹੋ ਜਾਂਦਾ ਜਿਹਨੇ ਚੋਣ ਨਾ ਵੀ ਲੜਨੀ ਹੋਵੇ ਕਿ ਇਹਦਾ ਨੁਕਸਾਨ ਤੇ ਅਲਟੀਮੇਟਲੀ ਸੱਤਾ ਧਿਰ ਨੂੰ ਹੁੰਦਾ ਨਾ, ਫਿਰ ਇਸ ਤਰ੍ਹਾਂ ਕਿਉਂ?
ਹੋ ਸਕਦਾ ਆ ਕਿ ਅਮਿਤ ਸ਼ਾਹ ਨੇ ਇਹ ਕਿਹਾ ਹੋਵੇ ਕਿ ਤੂੰ ਜਿਹੜਾ aam aadmi party ਦਾ ਜਿਹੜਾ ਲਾਸਟ ਇੱਥੇ ਧਿਰ ਬਚੀ ਹੋਈ ਆ, ਥੰਮੜਾ ਬਚਿਆ, ਇਹਨਾਂ ਨੂੰ ਥੱਲਿਓਂ ਅੱਗ ਲਾ ਦੇ ਤੇ ਖਤਮ ਕਰ ਦੇ। ਇਹ ਵੀ ਤੇ ਉੱਤੇ ਇੱਕ ਇਹ ਵੀ ਤੇ ਸਕੀਮ ਹੋ ਸਕਦੀ ਆ ਵੀ ਤਕੜਾ ਹੋ, ਇੱਥੋਂ ਦਬਕਾ ਮਾਰਤਾ। ਹੁਣ ਇਹਦੇ ਕਈ ਰੈਪਰਕਸ਼ਨ ਹੋਣਗੇ, ਆਪਾਂ ਤੇ ਸੋਚ ਹੀ ਸਕਦੇ ਆ ਨਾ।
ਜੀ ਜੀ
ਇੱਕ ਰੈਪਰਕਸ਼ਨ ਤੇ ਇਹ ਹੋਊਗਾ ਕਿ ਇਹ ਸੂਪੜਾ ਸਾਫ਼ ਕਰਾਉਣਗੇ aam aadmi party ਦਾ, ਤੇ ਫਿਰ ਕੇਜਰੀਵਾਲ ਕਿੱਥੇ ਜਾਊਗਾ?
ਹੂੰ
ਉਹ ਤੇ ਬਾਹਰ ਚਲੇ ਜਾਊਗਾ। ਇਹ ਵੀ ਚਲੇ ਜਾਊ ਆਸਟ੍ਰੇਲੀਆ, ਜਾ ਆਇਆ ਉੱਥੇ ਆਪਣਾ ਠੀਕ ਠਾਕ ਘਰ ਆਇਆ ਸਾਰਾ ਕੁਝ, ਇਹ ਵੀ ਭੱਜੂਗਾ। ਇਹਦੇ ਚ ਸੈੱਟ ਹੋ ਜਾਣਗੇ ਜਿਹੜੇ ਬਾਕੀ ਦੇ ਕਰਿੰਦੇ ਆ, ਉਹ ਵਿਚਾਰੇ ਜਿਨ੍ਹਾਂ ਨੂੰ ਉਮੀਦਾਂ ਲੱਗੀਆਂ ਸੀ ਉਹ ਮਾਂਜੇ ਜਾਣਗੇ। ਇਸ ਲਈ ਮੈਨੂੰ ਜਿਹੜੇ ਦੂਸਰਾ ਇਹ ਇੱਕ ਹੋ ਸਕਦਾ ਕਿ ਇਹ ਵੀ ਇੱਕ ਚੜ੍ਹ ਜਾ ਬੱਚਾ ਸੂਲੀ ਤੇ, ਰੱਬ ਭਲੀ ਭਲੀ ਕਰੂਗਾ, ਇਹ ਵੀ ਹੋ ਸਕਦਾ। ਕਿਵੇਂ ਕਿ ਇਹਨੂੰ ਕਹੋ ਕਿ ਤੂੰ ਇਹੋ ਜਿਹੇ ਰੱਫੜ ਪਾ ਦੇ ਤੇ ਹੌਲੀ ਜੀ ਕੇਜਰੀਵਾਲ ਕਹਿ ਦੇ ਆਪਸੇ ਤਾਂ ਸੰਭਲਤਾ ਨਹੀਂ ਹੈ, ਫਿਰ ਫਿਰ ਕੋਈ ਹੋਰ ਲੈ ਆਉਣ। ਉਹ ਸੰਧਵਾਂ ਹੈਗਾ, ਅਮਨ ਅਰੋੜਾ ਹੈਗਾ, ਹੋਰ ਤੀਜਾ ਚੌਥਾ ਬਥੇਰੇ ਇਹੋ ਜਿਹੇ ਹੈਗੇ ਆ। ਕੋਈ ਚੀਫ ਮਿਨਿਸਟਰ ਬਣਨ ਦੀ ਘਾਟ ਆ, ਲਾਈਨ ਲੱਗੀ ਪਈ ਆ, ਪਰ ਬਣਾਊਗੇ ਉਹੋ ਹੀ ਜਿਹੜਾ ਬਿਲਕੁਲ ਜੀ ਹਜੂਰੀਆ ਹੋਊਗਾ, ਚੌਵੀ ਘੰਟੇ ਆ ਹੱਥ ਜੋੜ ਕੇ ਖੜਾ ਰਹੂ ਗੇਟ ਤੇ ਬਾਹਰ ਅਰਦਲੀ ਵਾਂਗੂ ਕੇਜਰੀਵਾਲ ਦੇ, ਉਹਨੂੰ ਉਹ ਬਣ ਜੂਗਾ। ਇਹ ਵੀ ਕੇਜਰੀਵਾਲ ਦੀ ਇੱਕ ਚਾਲ ਹੋ ਸਕਦੀ ਆ, ਉਹ ਤੂੰ ਕੀਤਾ ਕੁਛ ਨਹੀਂ, ਮਾਡਲ ਸਟੇਟ ਬਣਾ, ਤੇ ਉਹ ਕਹਿੰਦਾ ਜੀ ਕੀ ਕੀ ਕਰਨਾ ਜੀ, ਹਾਂਜੀ ਦੱਸੋ, ਆਹ ਕਰ, ਨਹੀਂ ਤੇ ਮੈਂ ਤੈਨੂੰ ਮੇਰੇ ਕੋਲ ਇਹ ਬਰਦਾਸ਼ਤ ਨਹੀਂ ਹੁੰਦਾ, ਬਹੁਤ ਸਮਾਂ ਬੀਤ ਕੇ ਬੀਤ ਚੁੱਕਾ ਹੈ, ਅਭੀ ਐਸੇ ਕਰਨਾ ਪੜੇਗਾ, ਇਹ ਕਰੋ ਉਹ ਕਰੋ, ਕਿਸਾਨ ਕੋ ਐਸੇ ਨਹੀਂ ਹੈ, ਇਹ ਹੋ ਉਹ ਕਰਕੇ ਮਗਰੋਂ ਹੋਰ ਮਹੀਨੇ ਕੇ ਬਾਅਦ ਇਹਨੂੰ ਥੱਲੇ ਲਾ ਦਿੱਤਾ ਜਾਏ। ਇਹ ਵੀ ਇਹਨੂੰ ਆਪਣੀ ਕੁਰਸੀ ਵੀ ਇਹਦੀ ਗਵਾ ਸਕਦੀ ਹੈ। ਉਹ ਤੋਂ ਬਾਅਦ ਕੌਣ ਆਇਆ, ਕਿਹਦਾ ਰਾਜ ਕਿੱਦਾਂ, ਉਹ ਫਿਰ ਜੇ ਮੁੜ ਕੇ ਇਹੋ ਜਿਹਾ ਕਰਨਗੇ, ਇੱਕ ਵਾਰੀ ਤੇ ਸਾਰਿਆਂ ਦਾ ਸਿਸਟਮ ਦੀਆਂ ਚੂਲਾਂ ਤੇ ਹਿਲਾ ਜਾਊ, ਮੁੜ ਕੇ ਉਹ ਕਿਤੇ ਸੁੱਤਰ ਹੋਣਗੇ ਬੰਦੇ, ਉਹ ਕਹਿਣਗੇ ਚੰਗਾ ਫਿਰ ਆ। ਹੁਣ
ਕਿਸਾਨ ਆਗੂ ਜਿੰਨੇ ਗੁੱਸੇ 'ਚ ਹੋਏ ਫਿਰਦੇ ਆ, ਸਾਰਿਆਂ ਦੀਆਂ ਸਟੇਟਮੈਂਟਸ ਆ ਰਹੀਆਂ, ਕਈਆਂ ਨੂੰ ਤੇ ਹਿਰਾਸਤ 'ਚ ਲੈ ਗਏ, ਜੇਲ੍ਹਾਂ 'ਚ ਲੈ ਗਏ, ਉਹ ਸਾਰੇ ਹੁਣ ਇੰਨੇ ਕੁ ਅੱਕੇ ਫਿਰਦੇ, ਉਹਨਾਂ ਦੇ ਬੋਲਾਂ ਤੋਂ ਲੱਗਦਾ ਹੈ ਕਿ ਹੁਣ ਅਸੀਂ ਪਹਿਲਾਂ ਤਾਂ ਸ਼ਾਇਦ ਨਾ ਜਾਂਦੇ, ਮੁਹਾਲੀ ਦੇ ਬਾਰਡਰ ਦੇ ਉੱਤੇ ਹੀ ਖੜ ਜਾਂਦੇ, ਪਰ ਹੁਣ ਅਸੀਂ ਦਿਖਾਵਾਂਗੇ ਜਾ ਕੇ ਕਿ ਚੰਡੀਗੜ੍ਹ ਕਿਵੇਂ ਜਾਈਦਾ।
ਤੁਸੀਂ ਆਪ ਅੰਦਾਜ਼ਾ ਲਾਓ, ਜਿਹੜੇ ਬੰਦੇ ਸੜਕ ਤੇ, ਆਪਾਂ ਨੂੰ ਜੇ ਕਿਤੇ ਬੱਸ ਲੇਟ ਹੋਵੇ, ਗੱਡੀ ਲੇਟ ਹੋਵੇ, ਕੋਈ ਵੀ ਚੀਜ਼ ਲੇਟ ਹੋਵੇ ਨਾ, ਜੇ ਬੱਸ ਤੇ ਅੱਧਾ ਘੰਟਾ ਵੇਟ ਕਰਨਾ ਪੈ ਜੇ ਨਾ, ਸਾਡਾ ਖੂਨ ਜਿਹੜਾ ਬੀਪੀ ਹਾਈ ਹੋ ਜਾਂਦਾ ਤੇ ਖੂਨ ਖੌਲਣ ਲੱਗ ਜਾਂਦਾ, ਯਾਰ ਕੀ ਆ ਫਲਾਨਾ, ਗਾਲਾਂ ਕੁੱਟਦੇ ਆ।
ਹੂੰ ਜੀ
ਤੇਰਾਂ ਮਹੀਨੇ ਲਾ ਕੇ ਆ ਗਏ, ਸੀ ਨਹੀਂ ਕੀਤੀ, ਇਹ ਘੱਟ ਤਪੱਸਿਆ ਆ।
ਹੂੰ ਹੂੰ
ਇਹ ਬੰਦੇ ਤੇ ਸਟੀਲ ਬਣ ਚੁੱਕੇ ਆ, ਇਹਨਾਂ ਨੂੰ ਤੁਸੀਂ ਹਰਾ ਲੋਗੇ?
ਹੂੰ
ਔਰ ਮੈਂ ਤੁਹਾਨੂੰ ਅਗਲੀ ਗੱਲ ਦੱਸਾਂ, ਛੋਟੇ ਪੱਧਰ ਤੇ ਨਾ ਇਹਨੂੰ ਸੋਚੋ, ਇੰਜ ਸੋਚੋ ਕਿ ਪੰਜਾਬ ਜਿਹੜਾ ਇੱਕ ਸਿਵਲ ਮੂਵਮੈਂਟ ਦਾ ਸਟਰੋਂਗ, ਜਿਹੜੀ ਸਿਵਲ ਮੂਵਮੈਂਟ ਹੁੰਦੀ ਆ, ਆਮ ਸ਼ਹਿਰੀਆਂ ਦਾ ਇੱਕ ਅੰਦੋਲਨ ਹੁੰਦਾ, ਔਰ ਆਮ ਸ਼ਹਿਰੀ ਸੱਤਾ ਨੂੰ ਨਕੇਲ ਪਾ ਕੇ ਆਪਣੇ ਮੁਤਾਬਕ ਚਲਾਉਣਾ ਜਾਣਦੇ, ਉਹ ਇਹ ਪਰਪੱਕ ਹੋ ਚੁੱਕਾ।
ਜੀ ਹੂੰ ਹੂੰ ਹੂੰ
ਇਹਨੂੰ ਤੁਸੀਂ ਜਦੋਂ ਕਿ ਇਹ ਕਹਿ ਰਿਹਾ ਕਿ ਇਹ ਜੀ ਪੈਰਲਲ ਸਰਕਾਰ ਚਲਾਉਂਦੇ, ਸੱਚ ਆ, ਮੈਂ ਤੇ ਕਹਿ ਰਿਹਾ ਚਲਾਉਂਦੇ ਅਗਲੇ, ਕਿਉਂਕਿ ਅਗਲਿਆਂ ਨੇ ਕੁਰਬਾਨੀ ਕੀਤੀ ਆ।
ਹੂੰ ਹੂੰ
ਤੂੰ ਤੇਰਾਂ ਮਹੀਨੇ ਉਹਨਾਂ ਉੱਤੇ ਸੜਕ ਤੇ ਬੈਠੇ, ਤੂੰ ਤੇਰਾਂ ਦਿਨ ਬੈਠਾ ਕਦੇ?
ਹੂੰ
ਇਸ ਲਈ ਜਿਨ੍ਹਾਂ ਨੇ ਕੁਰਬਾਨੀ ਕਰਕੇ ਆਪਣੀ ਸ਼ਕਤੀ ਕਾਇਮ ਕੀਤੀ, ਆਪਣੀ ਫੌਜਾਂ ਭਰਤੀ ਕੀਤੀਆਂ, ਡੰਡੇ ਉਹਨਾਂ ਨੂੰ ਚਲਾਉਣੇ ਸਿਖਾਏ ਆ, ਰੋਜ਼ ਤੇਰਾਂ ਮਹੀਨੇ ਭਾਸ਼ਣ ਦੇ ਦੇ ਕੇ ਉਹਨਾਂ ਦੇ ਦਿਮਾਗ ਨੂੰ ਐਨ ਤੇਜ਼ੋ ਤਰਾਰ ਕੀਤਾ ਪਿਆ, ਉਹਨਾਂ ਨੂੰ ਤੁਸੀਂ ਕਿਵੇਂ ਰੋਕੋਗੇ? ਉਹ ਤੇ ਹੜ੍ਹ ਆ, ਉਹ ਤੇ ਜਿੰਨਾ ਰੋਕਣ ਦੀ ਕੋਸ਼ਿਸ਼ ਕਰੋਗੇ ਓਨਾ ਤੇਜ਼ੀ ਨਾਲ ਹੋਰ ਹੋਰ ਨੁਕਸਾਨ ਕਰੂ।
ਹੁਣ ਦੋ ਧਿਰਾਂ ਦਾ ਸੰਘਰਸ਼ ਹੈ, ਨਾਲੋਂ ਨਾਲ ਚੱਲਣਾ। ਇੱਕ ਤੇ ਕੇਂਦਰ ਵਾਲੇ ਪਾਸੇ ਬੈਠੇ ਹੈ ਨਾਨ ਪੋਲੀਟੀਕਲ ਤੇ ਪੰਧੇਰ ਸਾਹਿਬ ਦਾ ਗਰੁੱਪ, ਉਧਰੋਂ ਐਸਕੇਐਮ ਇੱਧਰ ਆ ਗਿਆ। ਇਹ ਦੋਨਾਂ ਮੋਰਚਿਆਂ ਦੇ ਸਿੱਟੇ ਤੇ ਪ੍ਰਭਾਵ ਕੀ ਪੈਣੇ?
ਮੈਂ ਮੈਂ ਇਹ ਗੱਲ ਸੁਣੋ, ਯੂਕਰੇਨ ਦੀ ਵਾਰ ਚੱਲ ਰਹੀ ਆ, ਇੱਕ ਈਸਟ ਤੋਂ ਚੱਲ ਰਹੀ ਆ।
ਜੀ।
ਪਹਿਲਾਂ ਉਹ ਲੈ ਲਿਆ ਸੀਗਾ, ਕੀ ਨਾਂ ਉਹਦਾ ਜਿਹੜਾ ਦੋ ਹਜ਼ਾਰ ਚੌਦਾਂ ਵਿੱਚ ਲੈ ਲਿਆ, ਮੈਨੂੰ ਉਹਦਾ ਨਾਂ ਭੁੱਲ ਗਿਆ, ਉਹ ਰੂਸ ਨੇ ਉਦੋਂ ਲੈ ਲਿਆ ਸੀਗਾ।
ਜੀ ਹਾਂਜੀ
ਤਾਂ ਇੱਕ ਦੂਸਰੇ ਪਾਸੇ ਚੱਲੀ ਹੋਈ ਆ, ਤੁਸੀਂ ਇੰਝ ਸਮਝ ਲਓ ਨਾਰਥ ਵੈਸਟ ਵੱਲ ਦੇ ਪਾਸੇ, ਉਹ ਯੂਕਰੇਨ ਅੰਦਰ ਗਿਆ।
ਜੀ
ਮਤਲਬ ਕਈ ਫਰੰਟਾਂ ਤੇ ਕਈ ਤਰੀਕਿਆਂ ਨਾਲ ਲੜਾਈ ਹੁੰਦੀ। ਜਿਸ ਤਰ੍ਹਾਂ ਹੁਣ ਸਾਡੇ ਫੌਜਾਂ ਵੀ ਆ, ਆ ਚੰਡੀ ਮੰਦਰ ਦਾ ਕੈਂਪ ਕੰਟੋਨਮੈਂਟ ਆ ਜੀ, ਉਹ ਅੰਬਾਲੇ ਦਾ ਕੰਟੋਨਮੈਂਟ ਆ ਜੀ, ਉਹ ਜਲੰਧਰ ਦਾ, ਉਹ ਬਠਿੰਡੇ ਦਾ ਕੰਟੋਨਮੈਂਟ।
ਹਾਂਜੀ
ਫੌਜਾਂ ਉੱਥੋਂ ਉੱਥੋਂ ਨਿਕਲ ਕੇ ਜਿੱਧਰ ਜਿੱਧਰ ਨੂੰ ਉਹਨਾਂ ਨੂੰ ਹੁਕਮ ਹੁੰਦੇ, ਜਿੱਧਰ ਨੂੰ ਠੀਕ ਲੱਗਦਾ ਚੱਲ ਪੈਂਦੀਆਂ। ਇੱਕ ਚੀਜ਼ ਦੇਖਣ ਵਾਲੀ ਗੱਲ ਆ, ਜਿਹੜੇ ਇਹ ਇਹਦੇ ਤੋਂ ਸਿੱਟਾ ਕੱਢਦੇ ਆ ਕਿ ਫਟੇ ਹੋਏ ਆ, ਪਾਟੇ ਹੋਏ ਆ, ਕਮਜ਼ੋਰ, ਸਵਾਲ ਹੀ ਨਹੀਂ।
ਹਾਂ ਹੂੰ
ਉਹਨਾਂ ਨੇ ਸਿੱਖ ਲਿਆ ਵੀ ਇੱਕ ਦੂਜੇ ਦੇ ਉੱਤੇ ਫਾਇਰ ਨਹੀਂ ਕਰਨਾ, ਜੋ ਮਰਜ਼ੀ ਹੋ ਜੇ।
ਹੂੰ ਹੂੰ
ਇਹਨਾਂ ਨੇ ਕਿੰਨੀ ਪੇਸ਼ੈਂਸ ਰੱਖੀ ਸਾਲ, ਐਸਕੇਐਮ ਨੇ ਜਿਹੜੇ ਅੱਜ ਚੰਡੀਗੜ੍ਹ ਆਉਣੇ ਸੀ, ਸਾਲ ਚੁੱਪ ਕਰਕੇ ਬੈਠੇ, ਉਹਨਾਂ ਦਾ ਸਾਥ ਦਿੱਤਾ, ਉਹਨਾਂ ਨੂੰ ਕਿਹਾ ਲਾ ਲਓ ਜ਼ੋਰ, ਅਸੀਂ ਤੁਹਾਡੇ ਨਾਲ ਆ।
ਜੀ ਹਾਂਜੀ ਹੂੰ ਹੂੰ
ਨਹੀਂ ਫੌਜਾਂ ਅੱਗੇ ਵੱਧ ਸਕੀਆਂ, ਉਹਨਾਂ ਨੇ ਪੈਰਲਲ ਦੇਤਾ, ਕਹਿੰਦਾ ਫਿਰ ਹੁਣ ਤੁਹਾਡੇ ਕੋਲ ਨਹੀਂ ਜਾਂਦਾ, ਸਾਡੇ ਨਾਲ ਆ ਜਾਓ।
ਹੂੰ ਹੂੰ
ਤੇ ਅੱਜ ਪੰਨੂ ਪੰਧੇਰ ਆ ਗਏ ਨਾਲ।
ਹੂੰ
ਅੱਜ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਡਟ ਕੇ ਆ ਨਾਲ ਆ।
ਹੂੰ ਜੀ ਅੰਮ੍ਰਿਤਸਰ ਵੀ ਹੋਇਆ ਜੀ।
ਉੱਥੇ ਮੈਂ ਪੰਨੂ ਪੰਧੇਰ ਅੰਮ੍ਰਿਤਸਰ ਦੇ ਵਿੱਚ ਹੋਇਆ ਨਾ, ਉਹਨਾਂ ਨੂੰ ਚੱਲਣ ਨਹੀਂ ਦਿੱਤਾ। ਤੇ ਉਹ ਕਹਿੰਦੇ ਅਸੀਂ ਪਹਿਲਾਂ ਇਹਨਾਂ ਦੀ ਫੱਟੀ ਪੋਚਾਂਗੇ, ਦਿੱਲੀ ਵਾਲਾ ਬਾਅਦ ਚ ਦੇਖਾਂਗੇ। ਇੱਕ ਮਤਲਬ ਪੰਨੂ ਪੰਧੇਰ ਤੇ ਆ ਗਿਆ, ਇਹਦਾ ਮਤਲਬ ਹੁਣ ਉਹ ਇਕੱਠੇ ਹੋਣਗੇ, ਉਹ ਵੀ ਆ ਜਾਊਗਾ ਬਾਬਾ ਡੱਲੇਵਾਲ ਵੀ।
ਹੂੰ ਹੂੰ ਹੂੰ
ਇਸ ਲਈ ਉਹ ਉਹ ਜਿਹੜਾ ਨਾ ਵੀ ਥੋੜਾ ਅਲੱਗ-ਅਲੱਗ ਮੋਰਚਿਆਂ ਤੇ ਅਲੱਗ-ਅਲੱਗ ਤਰੀਕਿਆਂ ਨਾਲ ਕੋਸ਼ਿਸ਼ਾਂ ਸੀਗੀਆਂ।
ਹੂੰ
ਇਸ ਸਕਸੈਸ ਔਰ ਫੇਲਰ ਜੋ ਵੀ ਹੁੰਦਾ, ਉਹਦੇ ਚੋਂ ਵੀ ਬੰਦੇ ਸਿੱਖਦੇ ਆ, ਉਹ ਵੀ ਸਿੱਖ ਜਾਣਗੇ ਵੀ ਇਕੱਠੇ ਰਹਿਣ 'ਚ ਹੀ ਬਚਾਅ ਆ।
ਹੁਣ ਕਿਸਾਨਾਂ ਦੀ ਇੱਕ ਹੋਰ ਦੁਹਾਈ ਪਾਈ ਜਾ ਰਹੀ ਹੈ ਕਿ ਸਾਨੂੰ ਕੋਈ ਜ਼ਿਲ੍ਹਾ ਨਹੀਂ ਜਿੱਥੋਂ ਚੱਲੇ ਆ ਨਹੀਂ ਰੋਕਿਆ ਗਿਆ। ਕਹਿੰਦੇ ਪੰਜਾਬ ਖੁੱਲੀ ਜੇਲ੍ਹ ਬਣ ਗਿਆ ਤੇ ਖੁੱਲੀ ਜੇਲ੍ਹ ਸਾਨੂੰ ਕਿਵੇਂ ਤੋੜਨੀ ਹੈ ਵੀ ਆਉਂਦੀ ਆ।
ਦੇਖੋ, ਸਾਡੇ ਤੇ ਇਸ ਤਰ੍ਹਾਂ ਆ ਕਿ ਜਵੇ ਬਾਣ ਲਾਗੇ ਤਵੇ ਰੋਸ ਜਾਗੇ।
ਜੀ
ਜੇ ਤੁਸੀਂ ਲੀਡਰਾਂ ਦੀ ਜਿੱਥੇ ਜਿੱਥੇ ਖਬਰ ਜਾਣੀ ਆ, ਜਿਹੜੇ ਚੁੱਪ ਵੀ ਬੈਠੇ ਸੀਗੇ ਉਹ ਤੇ ਫਿਰ ਜਾਗ ਪਏ ਸਾਰੇ।
ਹਾਂਜੀ ਹੂੰ ਹਾਂਜੀ
ਮੈਨੂੰ ਤੇ ਇੰਜ ਲੱਗਦਾ ਕਿ ਮਖਿਆਲ ਦੇ ਵਿੱਚ ਪੱਥਰ ਮਾਰ ਕੇ ਬਹਿ ਗਿਆ ਭਗਵੰਤ ਮਾਨ, ਹੁਣ ਇਹਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ, ਉਹਨੇ ਮੂੰਹ ਸਜਾ ਦੇਣਾ ਸਾਰਾ ਹੀ ਇਹਨਾਂ ਦਾ। ਤਾਂ ਅਸੀਂ ਸ਼ਰਾਰਤ ਛੋਟੇ ਹੁੰਦੇ ਕਈ ਵਾਰੀ ਕਰਕੇ ਦੇਖੀ ਆ, ਸਾਰਾ ਮੂੰਹ ਸੁੱਜ ਜਾਂਦਾ ਸੀ। ਉਹੀ ਕੰਮ ਇਹਨੇ ਕੀਤਾ, ਨਿਆਣੇ ਵਾਲਾ ਕੰਮ ਕੀਤਾ, ਪਤਾ ਨਹੀਂ ਕਿਹਨੇ ਸਲਾਹ ਦਿੱਤੀ ਹੈ। ਕਿਸਾਨਾਂ ਨਾਲ ਪੰਗਾ ਤੁਸੀਂ ਹੈਡ ਔਨ ਲਓਗੇ, ਉਹ ਵੀ ਆਪਣੀ ਸੋਚ ਤੋਂ ਬਗੈਰ, ਜਾਂ ਤੁਸੀਂ ਇਸ ਗੱਲ ਦੀ ਕਿ ਮੈਂ ਇਹਨਾਂ ਨੂੰ ਸੂਤਰ ਕਰਦਾ, ਕਰਕੇ ਦੇਖ ਲਓ, ਇੱਥੇ ਵੱਡੇ ਵੱਡੇ ਤੁਸੀਂ ਸੂਤਰ ਹੋ ਜਾਓਗੇ। ਠੀਕ ਹੈ, ਇਹ ਬਹੁਤ ਸੂਤਰ ਕਰਦੇ ਚਲੇ ਗਏ ਪੰਜਾਬੀਆਂ ਨੂੰ, ਆਪ ਹੀ ਸੂਤਰ ਹੋ ਕੇ ਗਏ। ਹੁਣ ਮੈਨੂੰ ਲੱਗਦਾ ਕਿ ਇਸ ਗੱਲ ਤੇ ਸੰਜੀਦਾ ਢੰਗ ਨਾਲ ਸਗੋਂ ਕੋਈ ਉਹਨਾਂ ਦੀਆਂ ਗੱਲਾਂ ਨੂੰ ਪ੍ਰਵਾਨ ਕਰਨ ਦੀ ਜਗ੍ਹਾ ਜਾਂ ਨੇਪਰੇ ਚਾੜਨ ਦੀ ਜਗ੍ਹਾ ਤੁਸੀਂ ਹੋਰੀ ਪਾਸੇ ਨੂੰ ਮੁਕਾਬਲੇ 'ਚ ਆ ਕੇ ਚੰਗਾ ਫਿਰ ਆ ਜਾਓ, ਕਿਹੜਾ ਆਉਂਦਾ। ਅੱਜ ਹੁਣ ਮੀਡੀਆ ਦੇ ਰਿਹਾ ਖਬਰਾਂ ਲਗਾਤਾਰ, ਇੱਕ ਨਹੀਂ ਆਨੇ ਦਿਆ, ਫੇਲ ਹੋ ਗਿਆ, ਕੁਛ ਨਹੀਂ ਹੁਆ। ਭਾਈ ਇਹਦੇ ਸ਼ੁਰੂਆਤ ਆ, ਉਹ ਵਿਹਲੇ ਹੀ ਆ, ਉਹ ਫੇਰ ਆਪਣਾ ਡੀਜ਼ਲ ਪਵਾ ਲੈਣਗੇ, ਟਰੈਕਟਰ ਟਰਾਲੀਆਂ 'ਚ ਨਵੇਂ ਤਰੀਕੇ ਨਾਲ ਆ ਜਾਣਗੇ। ਤੁਸੀਂ ਉਸ ਸ਼ਕਤੀ ਨੂੰ ਰੋਕ ਨਹੀਂ ਸਕਦੇ। ਇਸ ਲਈ ਮੈਨੂੰ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਹਾਲਾਤ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਸੀ ਉਹ ਇਹ ਹੈ, ਇਹ ਆਉਣ ਵਾਲੇ ਸਮੇਂ 'ਚ ਸਾਰੇ ਇੰਡੀਆ 'ਚ ਹੋਊਗੀ। ਇੱਥੇ ਖਾਨਾ ਜੰਗੀ ਵਾਲਾ ਮਾਹੌਲ ਬਣੂ, ਕਿਉਂਕਿ ਕਿਉਂਕਿ ਥੱਲੇ ਕੰਮ ਨਹੀਂ ਹੋ ਰਿਹਾ, ਲੋਕ ਰਾਜਨੀਤਿਕ ਤੌਰ ਤੇ ਚੇਤਨ ਹੋ ਰਹੇ ਆ। ਛੋਟਾ ਜਿਹਾ ਪੰਜਾਬ ਆ, ਲੋਕਾਂ ਨੇ ਇਸ ਗੱਲ ਦਾ ਵੀ ਸਵਾਦ ਟੇਸਟ ਕਰ ਲਿਆ ਕਿ ਏਕਤਾ ਤੇ ਸੰਘਰਸ਼ ਦੇ ਵਿੱਚ ਬੜਾ ਬਲ ਆ, ਕੇਂਦਰੀ ਸ਼ਕਤੀਆਂ ਨੂੰ ਵੀ ਪੰਜਾਬ ਹਰਾ ਸਕਦਾ, ਇਹ ਤੇ ਕਰ ਲਿਆ ਨਾ। ਇਸ ਕਰਕੇ ਉਹ ਉਹਨਾਂ ਨੂੰ ਤੁਸੀਂ ਪਿਛਾਂਹ ਨਹੀਂ ਧੱਕ ਸਕਦੇ। ਸਰਕਾਰਾਂ ਦੇ ਅੱਲੇ ਪੱਲੇ ਕੁਛ ਨਹੀਂ। ਇਸ ਲਈ ਇੱਥੇ ਪਹਿਲਾਂ ਖਿੱਚੋ ਤਾਣ, ਲੜਾਈ ਝਗੜੇ, ਸਿਵਲ ਵਾਰ ਵਾਲੀ ਸਿਚੁਏਸ਼ਨ ਇੱਥੇ ਬਣੂਗੀ ਔਰ ਇਹ ਹੌਲੀ ਹੌਲੀ ਵੱਧਦੀ ਵੱਧਦੀ ਸਾਰੇ ਇੰਡੀਆ 'ਚ ਜਾਊਗੀ, ਕਿਉਂਕਿ ਜੋ ਅਣਦੇਖੀ ਲੋਕਾਂ ਦੀ, ਆਮ ਜਨਤਾ ਦੀ, ਨੌਜਵਾਨਾਂ ਦੀ, ਦਲਿਤਾਂ ਦੀ, ਔਰਤਾਂ ਦੀ, ਉੱਥੋਂ ਦੇ ਪੜ੍ਹਾਈ, ਸਿੱਖਿਆ, ਸਿਹਤ ਸੇਵਾਵਾਂ ਦਾ ਫੇਲਰ, ਇਹ ਸਾਰਾ ਕੁਝ ਜਿਹੜਾ ਟੁੱਟ ਭੱਜ ਹੋ ਰਹੀ ਆ, ਉਹ ਇੱਕ ਵਾਰੀ ਪੂਰਾ ਬਲਾਸਟ ਹੋਊਗਾ ਪੂਰੇ ਦੇਸ਼ ਦੇ ਵਿੱਚ ਇਹ ਕੁਝ ਹੋਣ ਵਾਲਾ। ਇੰਝ ਸਮਝ ਲਓ ਕਿ ਇਹ ਸ਼ੁਰੂਆਤ ਪੰਜਾਬ ਤੋਂ ਹੋਊਗੀ, ਇਹ ਫੈਲੂਗੀ ਸਾਰੇ ਦੇਸ਼ ਦੇ ਵਿੱਚ। ਮੈਂ ਇਸ ਚੀਜ਼ ਨੂੰ ਅੱਜ ਦੀ ਜਿਹੜੇ ਇਹ ਮੁਕਾਬਲੇਬਾਜ਼ੀ ਕੀਤੀ ਆ ਭਗਵੰਤ ਮਾਨ ਨੇ ਤੇ ਗਲਤ ਕਿਸਮ ਦੀ ਚੁਣੌਤੀ ਦਿੱਤੀ ਆ ਐਡੀ ਵੱਡੀ ਪਾਵਰ ਨੂੰ, ਐਡੀ ਵੱਡੀ ਸ਼ਕਤੀ ਨੂੰ, ਮੈਂ ਉਹਦੇ ਤੋਂ ਇਹ ਗੱਲਾਂ ਦਾ ਅੰਦਾਜ਼ਾ ਲਾ ਰਿਹਾ ਕਿ ਇਹ ਇੱਕ ਬਹੁਤ ਪੁੱਠੇ ਪਾਸੇ ਨੂੰ ਇਹਨਾਂ ਨੇ ਆਪਣਾ ਪੱਤਾ ਖੇਡਿਆ ਜਿਹੜਾ ਬਹੁਤ ਮਹਿੰਗਾ ਪਊਗਾ।
ਜੀ, ਇੱਕ ਅਖੀਰ ਤੇ ਟਿੱਪਣੀ ਲੈਣੀ ਹੈ। ਮੁੱਖ ਮੰਤਰੀ ਨੇ ਇੱਕ ਬਿਆਨ ਜਿਹੜਾ ਦਿੱਤਾ ਤਹਿਸੀਲਾਂ ਦਾ ਦੌਰਾ ਕਰਦੇ ਆ ਕਿ ਕਿਸਾਨਾਂ ਨੇ ਇਹ ਮੈਨੂੰ ਕਿਹਾ ਕਿ ਅਸੀਂ ਕਾਲ ਦਿੱਤੀ ਸੀ ਤਾਂ ਤੁਸੀਂ ਮੀਟਿੰਗ ਕੀਤੀ ਹੈ। ਕਹਿੰਦੇ ਮੀਟਿੰਗ ਤਾਂ ਧਰਨੇ ਤੋਂ ਬਿਨਾਂ ਵੀ ਮੈਂ ਕਰਦਾ ਰਿਹਾ, ਉਹ ਦਿਲ ਤੇ ਲਾ ਕੇ ਗੱਲ ਲੱਗਦਾ।
ਮੇਰਾ ਮੇਰਾ ਹਾਹਾ ਹੀ ਵਿੱਚੇ ਮੈਨੂੰ ਸਵਾਲ ਇਹ ਕਰਨਾ ਯਾਦ ਆ ਗਿਆ ਸੀ, ਇੱਕ ਨਵੀਂ ਰਵਾਇਤ ਪੈ ਗਈ ਆ ਕਿ ਮੀਟਿੰਗ ਕਰਨ ਲਈ ਦਸ ਲੱਖ ਰੁਪਈਆ ਖਰਚੋ, ਵੱਡੀ ਨਹੀਂ ਦੇਣੀ ਹੈ ਕਿਸੇ ਨੂੰ ਭਾਈ, ਬੱਸਾਂ ਦਾ ਤੇਲ, ਗੱਡੀਆਂ ਦਾ ਤੇਲ ਤੇ ਪੋਸਟਰ ਤੇ ਕਨਾਤਾਂ ਤੇ ਸਪੀਕਰ ਤੇ ਵੱਡਾ ਇਕੱਠ ਕਰੋ ਤੇ ਡਾਂਗਾਂ ਖਾਓ।
ਜੀ
ਜਦੋਂ ਡਾਂਗਾਂ ਪੈ ਜਾਣ, ਇਕੱਠਾ ਹੋ ਜੇ ਪੰਜਾਬ ਸਾਰਾ, ਫਿਰ ਉੱਥੇ ਇਹਨਾਂ ਦੇ ਬੰਦੇ ਜਾਂਦੇ ਆ, ਏਜੰਟ ਜਿਹੜੇ ਚਮਚੇ, ਉਹ ਨਹੀਂ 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 ਤੇ ਇਹ ਇਸਕੀ ਕਿਆ ਜ਼ਰੂਰਤ ਥੀ, ਹਮ ਆਪਕੀ ਕਿਸਸੇ ਮੀਟਿੰਗ ਕਰਨੀ ਹੈ, ਹਮ ਮੀਟਿੰਗ ਕਰਵਾ ਦੇ। ਇੰਨਾ ਖਰਚਾ ਕਰਕੇ ਡਾਂਗਾਂ ਖਾ ਕੇ ਸਿਰਫ ਮੀਟਿੰਗ ਹੁੰਦੀ ਹੈ ਔਰ ਮੀਟਿੰਗ ਉਹਦਾ ਅਸਰ ਮਹੀਨਾ ਕੁ ਰਹਿੰਦਾ, ਜਦੋਂ ਕੁਝ ਹੁੰਦਾ ਨਹੀਂ ਉਹ ਫਿਰ ਉਹ ਬੰਦੇ ਇੱਕ ਵਾਰੀ ਫਿਰ ਕਰਦੇ, ਫਿਰ ਇੱਕ ਹੋਰ ਮੀਟਿੰਗ ਹੋ ਜਾਂਦੀ ਹੈ। ਕੁਛ ਨਹੀਂ ਧਰਾਤਲ ਤੇ ਹੋ ਰਿਹਾ। ਪੁਲਿਸ ਦੇ ਸਤਾਰਾਂ ਸੌ ਪੋਸਟਾਂ ਪਿਛਲੀ ਵਾਰੀ ਕੱਢੀਆਂ ਸੀ, ਉਹ ਸਾਰਾ ਕੁਝ ਹੋ ਗਿਆ ਉਹਨਾਂ ਦਾ, ਟੈਸਟ ਪਾਸ ਹੋ ਗਿਆ, ਫਿਜ਼ੀਕਲ ਟੈਸਟ ਪਾਸ ਹੋ ਗਿਆ, ਜੁਆਇਨ ਕਰਵਾਇਆ ਨਹੀਂ ਤੇ ਨਵੀਆਂ ਪੋਸਟਾਂ ਕੱਢਤੀਆਂ। ਇਹ ਤੇ ਇੱਥੇ ਤੇ ਹੋ ਰਿਹਾ, ਲੋਕਾਂ ਦਾ ਬੇਵਕੂਫ ਬਣਾ ਰਹੇ ਆ ਇਹ। ਉਹਨਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਦੁਬਾਰਾ ਐਡਵਰਟਾਈਜ਼ਮੈਂਟ ਆ ਗਈ, ਪੁਰਾਣਿਆਂ ਨੂੰ ਕੋਈ ਚਿੱਠੀਆਂ ਨਹੀਂ ਦਿੱਤੀਆਂ, ਹੁਣ ਅਸੀਂ ਦੁਬਾਰਾ ਅਪਲਾਈ ਕਰੀਏ ਕਿ ਨਾ ਕਰੀਏ। ਇਸ ਲਈ ਇਹ ਗੱਲਾਂ ਦਾ ਕੜਾਹ ਖਾਂਦੇ ਆ, ਪਰ ਲੋਕ ਸਮਝ ਗਏ ਕਿ ਗੁਬਾਰਾ ਆ, ਮੜ ਜਾ। ਜਿੱਦਣ ਇਹਨਾਂ ਨੇ ਲੋਕਾਂ ਨੇ ਮੜ ਜੀਆਂ ਥੋੜ੍ਹਾ ਜਿਹਾ ਪਿੰਨ ਲਾਤੀ, ਉਦਣ ਹੀ ਫੜੂਸ ਹੋ ਜਾਣਾ। ਤੇ ਇਸ ਵੇਲੇ ਹਾਲਾਤ ਜਿਹੜੀ ਟੈਂਪਰੇਚਰ ਆ ਉਹ ਪੰਜਾਬ ਦੇ ਅੰਦਰ ਕਾਫੀ ਉੱਪਰ ਨੂੰ ਜਾ ਰਹੀ ਹੈ, ਇੱਕੋ ਪਾਸੇ ਨੂੰ ਕਰ ਰਿਹਾ। ਔਰ ਬਹੁਤ ਸਾਰੀਆਂ ਸ਼ਕਤੀਆਂ, ਪਹਿਲਾਂ ਤੁਹਾਡੇ ਨਾਲ ਜਿਵੇਂ ਪੰਗਾ ਲਿਆ, ਫਿਰ ਤਹਿਸੀਲਦਾਰਾਂ ਨਾਲ ਲੈ ਲਿਆ, ਫਿਰ ਉਹ ਬੁਲਡੋਜ਼ਰ ਚੱਲ ਰਹੇ ਆ, ਕਿਸਾਨਾਂ ਨਾਲ ਲੈ ਲਿਆ, ਸਟੂਡੈਂਟ ਨਾਲ ਲੈ ਲਿਆ। ਹੁਣ ਇਹ ਇੰਨੀ ਜਗ੍ਹਾ ਲਗਾਤਾਰ ਤੁਸੀਂ ਸਾਰੇ ਪਾਸੇ ਆਪ ਕਰ ਦੋਗੇ, ਔਰ ਉਹ ਪੁਲਿਸ ਜਿਹੜੀ ਕਿਹੜੀ ਦੁੱਧ ਧੋਤੀ ਆ, ਬਵੰਜਾ ਪੁਲਸੀਏ ਵੀ ਕੱਢੇ ਆ ਤੁਸੀਂ ਹੁਣੇ ਜਿਹੀ। ਕਿਉਂ ਕੱਢੇ ਆ? ਕਿਉਂਕਿ ਤੁਹਾਡੇ ਕੋਲ ਪਤਾ ਲੱਗ ਗਿਆ ਨਾ ਕਿਹੜਾ ਕਿਹੜਾ ਕਿਹੜੇ ਗਲਤ ਕੰਮਾਂ 'ਚ। ਇਸ ਲਈ ਇਸ ਸਿਸਟਮ ਨੂੰ ਜੇ ਸੁਧਾਰਨਾ ਸੀ ਤੇ ਇੱਕ ਵੈਲ ਪਲੈਨਡ ਹੋਣਾ ਚਾਹੀਦਾ। ਖੇਤੀ ਵਾਲੀ ਗੱਲ ਮੈਂ ਲਾਸਟ ਕਹਿਣੀ ਚਾਹੁੰਦਾ। ਤੁਸੀਂ ਤੁਹਾਨੂੰ ਯਾਦ ਹੈ ਜਦੋਂ ਧਾਲੀਵਾਲ ਸ਼ਾਇਦ ਐਗਰੀਕਲਚਰ ਮਿਨਿਸਟਰ ਸੀ, ਸਾਲ ਉਦੋਂ ਹੋ ਗਿਆ ਸੀ, ਕਹਿੰਦੇ ਜੀ ਖੇਤੀ ਨੀਤੀ ਬਣਾਉਣੀ। ਕਿਵੇਂ ਬਣਾਉਣੀ ਆ? ਪੰਜ ਹਜ਼ਾਰ ਬੰਦਾ ਐਗਰੀਕਲਚਰ ਯੂਨੀਵਰਸਿਟੀ 'ਚ ਇਕੱਠਾ ਕਰ ਲਿਆ। ਯਾਰ ਤੁਸੀਂ ਪੋਲਿਟਿਕਸ ਕਰ ਰਹੇ ਆ ਖੇਤੀ ਨੀਤੀ ਦੇ ਨਾਂ ਤੇ ਕਿ ਖੇਤੀ ਨੀਤੀ ਬਣਨੀ ਆ? ਇੰਜ ਕੋਈ ਨੀਤੀ ਬਣਦੀ ਹੈ ਰੈਲੀ ਕਰਕੇ? ਬੇਵਕੂਫ ਬਣਾ ਰਹੇ ਸੀ ਲੋਕੀ ਨੂੰ। ਬੜਾ ਇਹਨਾਂ ਨੂੰ ਟਾਈਮ ਦਿੱਤਾ, ਬਹੁਤ ਇਹਨਾਂ ਤੇ ਭਰੋਸਾ ਕੀਤਾ। ਕਿਹੜੀ ਖੇਤੀ ਨੀਤੀ ਆ? ਉਹ ਕਹਿੰਦੇ ਜੀ ਪੰਜਾਬ ਦੀ ਖੇਤੀ ਨੀਤੀ ਦਿਖਾ ਦਿਓ ਸਾਨੂੰ। ਕਿਸਾਨ ਕਹਿ ਰਹੇ ਆ। ਤੁਸੀਂ ਲੋਕਾਂ ਨੂੰ ਇੰਨੇ ਇੰਨੇ ਸੁਪਨੇ ਦਿਖਾ ਕੇ ਹੁਣ ਅੱਜ ਗੋਭੀ ਦਾ ਕੀ ਭਾਅ ਆ, ਆਲੂਆਂ ਦਾ ਕੀ ਭਾਅ ਆ, ਰੁਲ ਰਹੇ ਸਾਰੇ ਨਾ। ਇਹੋ ਹੀ ਆਲੂ, ਇਹੋ ਆ ਜਿਹੜਾ ਲਸਣ ਸੀਗਾ, ਚਲੋ ਪੰਜਾਬ ਭਾਵੇਂ ਬਹੁਤਾ ਲਸਣ ਨਹੀਂ ਪੈਦਾ ਕਰਦਾ ਪਰ ਖਾਂਦਾ ਤੇ ਹੈਗਾ, ਚਾਰ ਸੌ ਰੁਪਈਏ ਕਿਲੋ, ਪੰਜ ਸੌ ਰੁਪਈਏ ਕਿਲੋ। ਹੁਣ ਉਹ ਦੇਖ ਲਿਓ ਰੁਲਣਾ। ਫਿਰ ਉਹ ਤੋਂ ਬਾਅਦ ਉਸ ਤਰ੍ਹਾਂ ਹੀ ਗੰਢਿਆਂ ਦਾ ਕੰਮ ਹੁੰਦਾ, ਡੇਢ ਸੌ ਰੁਪਈਏ ਗੰਢੇ, ਦੋ ਸੌ ਰੁਪਈਏ ਕਿਲੋ ਗੰਢੇ, ਕਿਲੋ ਮੈਂ ਕੁਇੰਟਲ ਨਹੀਂ ਕਹਿ ਰਿਹਾ। ਇਹ ਹਾਲਤ ਕਰ ਦਿੰਦੇ। ਕਿਸਾਨੀ ਇਹ ਚਾਹ ਰਹੀ ਸੀ ਵੀ ਇਹਨਾਂ ਦਾ ਫਸਲਾਂ ਦਾ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਦੇ ਦਿਓ, ਤਾਂ ਕਿ ਕਿਸਾਨਾਂ ਨੂੰ ਪਤਾ ਪਹਿਲਾਂ ਪਤਾ ਹੋਵੇ ਕਿ ਉਹਨਾਂ ਨੇ ਬੀਜਣੀ ਕਿ ਨਹੀਂ ਬੀਜਣੀ। ਕੁਛ ਨਹੀਂ, ਜਿਹੜੀਆਂ ਤੁਹਾਡੇ ਨਾਲ ਸੰਬੰਧਿਤ ਮੰਗਾਂ ਤੁਸੀਂ ਉਹਨਾਂ ਤੇ ਤੇ ਹਾਂ ਕਰੋ ਜਾਂ ਨੈਗੋਸ਼ੀਏਟ ਕਰੋ, ਜਾਂ ਕੋਈ ਤੁਸੀਂ ਕਮੇਟੀ ਬਣਾ ਦਿਓ ਕਿਸਾਨਾਂ ਨੂੰ ਨਾਲ ਲੈ ਕੇ। ਤੁਸੀਂ ਤਾਂ ਸਿੱਧਾ ਹੀ ਕਹਤਾ ਜਾਓ ਫਿਰ ਕਰਨਾ ਤੇ ਕਰ ਲਓ, ਤੇ ਫਿਰ ਕਰ ਲਓ, ਆ ਜਾਓ ਮੈਦਾਨ 'ਚ ਵਿੱਚ ਤੁਸੀਂ ਵੀ ਨਿਕਲੋ, ਆਪਣੀਆਂ ਪੁਲਿਸ ਪਲੂਸ ਨੂੰ ਪਰਾਂ ਹਟਾ ਕੇ ਜਾ ਕੇ ਐਡਰੈਸ ਤੇ ਕਰੋ, ਕਿਸਾਨਾਂ ਦੇ ਵਿੱਚ ਤੇ ਖੜੇ ਹੋ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂ ਕਿਸ ਭਾਅ ਵਿਕਦੀ ਹੈ।
ਜੀ, ਬਹੁਤ ਸ਼ੁਕਰੀਆ ਜੀ। Professor Manjit Singh ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਆ ਕਿ ਜਿਹੜਾ ਟਕਰਾਅ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਦੇ ਨਤੀਜੇ ਬਹੁਤ ਭੈੜੇ ਨਿਕਲ ਸਕਦੇ ਆ ਸਰਕਾਰ ਲਈ, ਕਿਉਂਕਿ ਕਿਸਾਨਾਂ ਦਾ ਏਕਾ ਹੋ ਗਿਆ, ਵੱਖੋ ਵੱਖਰੇ ਫਰੰਟ ਸੀ ਜਿਹੜੇ ਉਹ ਇਕੱਠੇ ਹੋ ਰਹੇ ਨੇ। ਚੰਡੀਗੜ੍ਹ ਕੂਚ ਹੋ ਕੇ ਰਹੇਗਾ। ਜਿਹੜੇ ਚੰਡੀਗੜ੍ਹ ਨਾ ਵੀ ਪਹੁੰਚੇ, ਚਾਹੇ ਦੇਰ ਨਾਲ ਪਹੁੰਚੇ, ਪਰ ਕਿਸਾਨ ਆਪਣੀਆਂ ਗੱਲਾਂ ਮਨਵਾ ਕੇ ਪਿੱਛੇ ਹਟਣਗੇ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ ਕਾ, A B C Punjab, Chandigarh.